ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਲਈ ਸੰਪਰਕ ਕਰੋ ਤਿੰਨ ਪੰਜਾਹ ਦੋ ਸੌ ਤੇਰਾਂ ਤੇਰਾਂ, ਤਿੰਨ ਪੰਜ ਜ਼ੀਰੋ ਦੋ ਜ਼ੀਰੋ ਜ਼ੀਰੋ ਇੱਕ ਤਿੰਨ ਇੱਕ ਤਿੰਨ। ਅਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ ਚਾਰ ਪੰਜ ਪੰਜ ਅੱਠ ਅਠਾਈ ਪੈਂਹਠ, ਨੌਂ ਇੱਕ ਛੇ ਚਾਰ ਸੱਤ ਪੰਜ ਦੋ ਅੱਠ ਛੇ ਪੰਜ ਦੇ ਉੱਤੇ। ਤੇ ਵਧਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਖਬਰ ਜਿਹੜੀ ਹੈ ਅਮਰੀਕਾ ਦੇ ਨਾਲ ਤਾਲੁਕਾਤ ਰੱਖਦੀ ਹੈ। ਅਮਰੀਕਾ ਦੇ ਵਿੱਚ ਪ- ਇੱਕ ਪੰਜਾਬੀ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਕਿਹਾ ਜਾ ਰਿਹਾ ਕਿ ਨਸ਼ੇ ਦੀ ਅਹ ਨਸ਼ੇ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੇਰੇ ਨਾਲ ਮੌਜੂਦ ਨੇ, ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਬਿਲਕੁਲ ਝੰਡ ਸਾਹਿਬ, ਆਹ ਜਿਹੜੀ ਇਹ ਖਬਰ ਆ ਰਹੀ ਹੈਗੀ ਹੈ, ਇਹ ਟੈਕਸਸ ਸਟੇਟ ਤੋਂ ਆ ਰਹੀ ਹੈ, ਅਮਰੀਕਾ ਦੇ ਟੈਕਸਸ ਸੂਬੇ ਤੋਂ, ਜਿੱਥੇ ਇੱਕ ਨਾਮੀ ਸਿੱਖ ਕਾਰੋਬਾਰੀ ਪੰਜਾਬੀ ਨੂੰ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਇਮੀਗ੍ਰੇਸ਼ਨ ਆਈਸ ਵਿਭਾਗ ਵੱਲੋਂ।
ਜੀ,
ਇਸ ਸਿੱਖ ਕਾਰੋਬਾਰੀ ਦਾ ਨਾਮ ਹੈਗਾ ਪਰਮਜੀਤ ਸਿੰਘ ਤੇ ਇਸ ਨੂੰ ਡਿਟੈਂਸ਼ਨ ਸੈਂਟਰ ਵਿੱਚ ਜਿਹੜਾ ਹੈਗਾ ਉਹ ਭੇਜਿਆ ਗਿਆ ਆ। ਜੇ ਗੱਲ ਕਰੀਏ ਤਾਂ ਜਿਸ ਦੋਸ਼ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਆ, ਉਹ ਦੋਸ਼ ਇਹਨਾਂ ਤੇ ਇਹ ਲਗਾਏ ਗਏ ਆ ਕਿ ਇਹ ਨਸ਼ੇ ਦੀ ਹਾਲਤ ਵਿੱਚ ਸੀ, ਜੋ ਕਿ ਨਿਰਾਧਾਰ ਨੇ ਤੇ ਝੂਠ ਦੇ ਆਧਾਰ ਤੇ ਬਣਾਏ ਗਏ ਨੇ। ਇਹ ਪਹਿਲੀ ਵਾਰੀ ਦੇਖਿਆ ਗਿਆ ਕਿ ਜਿਸ ਤਰ੍ਹਾਂ ਆਪਾਂ ਪਿਛਲੀ ਵਾਰੀ ਵੀ ਦੇਖਿਆ ਸੀ ਕਿ ਜਦੋਂ ਜਸ਼ਨਪ੍ਰੀਤ ਸਿੰਘ ਦਾ ਐਕਸੀਡੈਂਟ ਹੋਇਆ ਸੀਗਾ ਤਾਂ ਪੈਂਦੀ ਸੱਟੇ ਉਹਦੇ ਉੱਪਰ ਇਹ ਦੋਸ਼ ਲਾ ਦਿੱਤੇ ਗਏ ਸੀਗੇ ਕਿ ਇਸ ਨੇ ਨਸ਼ਾ ਕੀਤਾ ਹੋਇਆ। ਪਰ ਹੁਣ ਜਿਹੜਾ ਇੱਕ ਹੋਰ ਸਿੱਖ ਆਗੂ ਜਗਵਿੰਦਰ ਵੀਰ ਸਿੰਘ ਸੰਧੂ, ਜਿਸ ਨੂੰ ਡਰਾਈਵਿੰਗ ਕਰਦਿਆਂ ਨਸ਼ੇ ਦੇ ਦੋਸ਼ ਹੇਠ ਫਸਾਉਣ ਦਾ ਯਤਨ ਕੀਤਾ ਗਿਆ ਆ। ਤੇ ਜੇ ਗੱਲ ਕਰੀਏ ਤਾਂ ਜਗਵਿੰਦਰ ਸਿੰਘ ਸੰਧੂ ਨੂੰ ਜਿਹੜਾ ਹੈਗਾ ਆ, ਇਸ ਸਿਰਫ ਇੰਨਾ ਹੀ ਨਹੀਂ ਕਿ ਪੁਲਿਸ ਅਫਸਰਾਂ ਨੇ ਸਿੱਧੇ ਤੌਰ ਤੇ ਉਸ ਨੂੰ ਇਸ ਤਰੀਕੇ ਨਾਲ ਗ੍ਰਿਫਤਾਰ ਕੀਤਾ, ਸਗੋਂ ਕਿ ਉਹਦੇ ਉੱਪਰ ਨਸਲੀ ਵਿਤਕਰੇ ਵਾਲੇ ਸਵਾਲ ਵੀ ਪੁੱਛੇ ਗਏ ਤੇ ਨਾਲ ਦੁਰਵਿਹਾਰ ਵੀ ਕੀਤਾ। ਟੈਕਸਸ ਦੇ ਕੈਲਰ ਸ਼ਹਿਰ ਵਿੱਚ ਵਾਪਰੀ ਘਟਨਾ ਦੌਰਾਨ ਜਗਵਿੰਦਰ ਸਿੰਘ ਉਰਫ ਜੋਗਾ ਸੰਧੂ ਆਪਣੀ ਗੱਡੀ ਵਿੱਚ ਜਾ ਰਹੇ ਸੀ ਕਿ ਇੱਕ ਟ੍ਰੈਫਿਕ ਸਟਾਪ ਦੌਰਾਨ ਉਹਨਾਂ ਨੂੰ ਰੋਕਿਆ ਗਿਆ। ਜਦੋਂ ਗੱਡੀ ਰੁਕੀ ਤਾਂ ਪੁਲਿਸ ਵਾਲੇ ਦਾਅਵਾ ਕਰਨ ਲੱਗੇ ਕਿ ਇਹ ਕ੍ਰਾਸ ਵਾਕ ਤੇ ਜਾ ਕੇ ਰੁਕੀ ਹੈ। ਜਗਵਿੰਦਰ ਸਿੰਘ ਵੱਲੋਂ ਜਿਹੜਾ ਆਪਣਾ ਡਰਾਈਵਿੰਗ ਲਾਇਸੈਂਸ ਵੀ ਦਿਖਾਇਆ ਗਿਆ ਅਤੇ ਜੋ ਵੀ ਪੁਲਿਸ ਵਾਲਿਆਂ ਵੱਲੋਂ ਕੋਈ ਵੀ ਸਵਾਲ ਪੁੱਛੇ ਗਏ ਤੇ ਉਹਦਾ ਜਵਾਬ ਵੀ ਦਿੱਤਾ, ਪਰ ਪੁਲਿਸ ਅਫਸਰਾਂ ਨੇ ਅਚਨਚੇਤ ਗੱਲ ਬਦਲਦਿਆਂ ਕਮਰਸ਼ੀਅਲ ਡਰਾਈਵਰ ਲਾਇਸੈਂਸ ਮੰਗਣ ਲੱਗੇ। ਜਦੋਂ ਇੱਕ ਪੁਲਿਸ ਅਫਸਰ ਨੇ ਤਾਂ ਕਹਿੰਦੇ ਇੱਥੋਂ ਤੱਕ ਪੁੱਛ ਲਿਆ ਕਿ ਕੀ ਉਹ ਯੂ ਐਸ ਏ ਦਾ ਸਿਟੀਜ਼ਨ ਹੈ, ਜਦ ਕਿ ਪੁਲਿਸ ਨੂੰ ਇਹ ਅਧਿਕਾਰ ਨਹੀਂ ਹੈਗਾ ਕਿ ਉਹ ਕਿਸੇ ਨੂੰ ਪੁੱਛ ਸਕਣ ਕਿ ਤੂੰ ਸਿਟੀਜ਼ਨ ਹੈ ਜਾਂ ਗ੍ਰੀਨ ਕਾਰਡ ਹੋਲਡਰ ਹੈ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਆ ਇਮੀਗ੍ਰੇਸ਼ਨ ਵਾਲੇ ਪੁੱਛ ਸਕਦੇ ਆ, ਪੁਲਿਸ ਵਾਲੇ ਨਹੀਂ ਪੁੱਛ ਸਕਦੇ।
ਹੂੰ
ਜਦੋਂ ਟ੍ਰੈਫਿਕ ਸਟਾਪ ਤੇ ਅਜਿਹੇ ਸਵਾਲ ਜਦੋਂ ਪੁੱਛੇ ਗਏ ਤਾਂ ਜਗਵਿੰਦਰ ਸਿੰਘ ਨੇ ਪੁਲਿਸ ਅਫਸਰਾਂ ਦੀ ਕਹਿੰਦੇ ਕਿ ਗੈਰ ਹਜ਼ੂਰੀ ਪੁੱਛ ਪੜਤਾਲ ਤੇ ਇਤਰਾਜ਼ ਜਿਹੜਾ ਉਹ ਪ੍ਰਗਟਾਇਆ। ਪੁਲਿਸ ਅਫਸਰਾਂ ਦੀ ਹਰ ਹਦਾਇਤ ਮੰਨਣ ਦੇ ਬਾਵਜੂਦ ਜਿਹੜੇ ਕਹਿੰਦੇ ਆ ਜਗਵਿੰਦਰ ਸਿੰਘ ਨੂੰ ਗੱਡੀ ਵਿੱਚੋਂ ਬਾਹਰ ਕੱਢ ਕੇ ਤੇ ਉਹਨੂੰ ਨਸ਼ੇ ਦੀ ਲੋਰ ਵਿੱਚ ਡਰਾਈਵਿੰਗ ਦੇ ਸ਼ੱਕ ਦੇ ਆਧਾਰ ਤੇ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ। ਸਿਰਫ ਇੱਥੇ ਹੀ ਬਸ ਨਹੀਂ, ਕਹਿੰਦੇ ਡਾਕਟਰ ਦੀਆਂ ਲਿਖੀਆਂ ਦਵਾਈਆਂ ਜਿਹੜੀਆਂ ਕਿ ਉਹਨਾਂ ਨੂੰ ਵੀ ਪਾਬੰਦੀਸ਼ੁਦਾ ਨਸ਼ੇ ਬਣਾ ਦਿੱਤੇ ਗਏ ਅਤੇ ਹੋਰ ਗੁੰਝਲਦਾਰ ਬਣਨ ਲੱਗਾ।
ਅੱਛਾ।
ਤੇ ਪੁਲਿਸ ਵਾਲਿਆਂ ਨੇ ਜਗਵਿੰਦਰ ਵੀਰ ਸਿੰਘ ਦੇ ਕਹਿੰਦੇ ਅੱਧੇ ਕੱਪੜੇ ਵੀ ਲੁਹਾ ਲਏ ਤੇ ਹਸਪਤਾਲ ਭੇਜ ਦਿੱਤਾ। ਠੰਡ ਦੇ ਬਾਵਜੂਦ ਵੀ ਉਹਨੂੰ ਨਾ ਕੋਈ ਮੋਟਾ ਕੱਪੜਾ ਪਾਉਣ ਨੂੰ ਜੈਕਟ ਜਾਂ ਕੰਬਲ ਵਗੈਰਾ ਦਿੱਤਾ ਤੇ ਇੱਥੋਂ ਤੱਕ ਕਿ ਛੇ ਘੰਟੇ ਤੱਕ ਪਾਣੀ ਆਦਿਕ ਵੀ ਪੀਣ ਨੂੰ ਨਹੀਂ ਦਿੱਤਾ ਗਿਆ ਤੇ ਨਾ ਹੀ ਉਸ ਨੂੰ ਕਿਸੇ ਨੂੰ ਫੋਨ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ। ਦਵਾਈਆਂ ਦੀ ਅਣਹੋਂਦ ਵਿੱਚ ਜਿਹੜੇ ਬਲੱਡ ਪ੍ਰੈਸ਼ਰ ਜਿਹੜਾ ਉਹਦਾ ਵੱਧ ਗਿਆ ਤੇ ਨਾਰਥ ਟੈਕਸਸ ਵਿੱਚ ਉੱਚਾ ਰੁਤਬਾ ਹੋਣ ਦੇ ਬਾਵਜੂਦ ਪੁਲਿਸ ਵੱਲੋਂ ਕੀਤੇ ਸਲੂਕ ਬਾਰੇ ਕੈਲਰ ਪੁਲਿਸ ਦੀ ਅੰਦਰੂਨੀ ਮਾਮਲਿਆਂ ਬਾਰੇ ਡਿਵੀਜ਼ਨ ਕੋਲ ਹੁਣ ਇਹ ਸ਼ਿਕਾਇਤ ਦਰਜ ਕੀਤੀ ਗਈ ਹੈ। ਤੇ ਸਿੱਖ ਭਾਈਚਾਰੇ ਦੇ ਜਿਹੜੇ ਮੋਹਤਬਰ ਸ਼ਖਸੀਅਤਾਂ ਵੱਲੋਂ ਪੁਲਿਸ ਅਫਸਰਾਂ ਦੇ ਬਾਡੀ ਕੈਮਰੇ ਦੀ ਫੁਟੇਜ ਵੀ ਮੰਗੀ ਜਾ ਰਹੀ ਹੈ। ਜੋਗਾ ਸੰਧੂ ਦੇ ਨਾਲ ਸੰਬੰਧਿਤ ਇਹ ਮਾਮਲਾ ਜਿਹੜਾ ਹੁਣ ਇਹ ਡੂੰਘੇ ਸਵਾਲ ਖੜੇ ਕਰ ਰਿਹਾ ਕਿ ਆਖਰਕਾਰ ਬਗੈਰ ਕਿਸੇ ਜਾਂਚ ਤੋਂ ਨਸ਼ਾ ਕਰਕੇ ਡਰਾਈਵਿੰਗ ਕਰਨ ਦੇ ਦੋਸ਼ ਕਿਵੇਂ ਲਾਏ ਜਾ ਸਕਦੇ ਹਨ। ਉਧਰ
ਆ ਮੈਂ ਮੈਂ ਉਧਰ ਹੀ ਆ ਰਿਹਾ ਸੀ ਚੁਗਾਵਾਂ ਸਾਹਿਬ, ਕਿਸ ਬਿਹਾਫ ਤੇ ਕਿਹਾ ਜਾ ਰਿਹਾ ਹੈ ਕਿ ਉਹ ਨਸ਼ੇ ਦੀ ਹਾਲਤ ਦੇ ਵਿੱਚ ਨਹੀਂ ਸੀ? ਕੀ ਕੀ ਉਹਦੀ ਰਿਪੋਰਟ, ਡਰੱਗ ਟੈਸਟ ਦੀ ਜਿਹੜੀ ਰਿਪੋਰਟ ਆ ਉਹ ਆ ਗਈ ਹੋਈ ਹੈ? ਕਿਹੜੇ ਬਿਹਾਫ ਦੇ ਉੱਪਰ? ਕਿਉਂਕਿ ਪੁਲਿਸ ਨੇ ਜਿਹੜੇ ਦੋਸ਼ ਲਾਏ ਨੇ ਉਹ ਨਸ਼ੇ ਦੇ ਲਾਏ ਨੇ, ਪਰ ਕਿਹਾ ਇਹ ਜਾ ਰਿਹਾ ਕਿ ਝੂਠੇ ਦੋਸ਼ ਹੈਗੇ ਨੇ।
ਬਿਲਕੁਲ, ਜਿਹੜਾ ਤੁਸੀਂ ਸਵਾਲ ਕੀਤਾ ਨਾ ਵੀ ਕਿਸ ਆਧਾਰ ਤੇ ਲਾਏ ਗਏ ਨੇ, ਉਸੇ ਆਧਾਰ ਤੇ ਜਿਸ ਆਧਾਰ ਤੇ ਜਸ਼ਨਪ੍ਰੀਤ ਸਿੰਘ ਦੇ ਉੱਪਰ ਦੋਸ਼ ਲਾ ਦਿੱਤੇ ਗਏ ਸੀਗੇ ਕਿ ਇਹ ਨਸ਼ਾ ਕਰਕੇ ਟਰੱਕ ਚਲਾ ਰਿਹਾ ਸੀਗਾ।
ਪਰ ਇਹਦੇ ਵਿੱਚ ਇੱਕ ਚੀਜ਼ ਤੁਸੀਂ ਤੁਸੀਂ ਖਬਰ ਦੇ ਵਿੱਚ ਇੱਕ ਚੀਜ਼ ਦੱਸੀ ਹੈ ਕਿ ਜਿਹੜੀਆਂ ਲਿਖੀਆਂ ਹੋਈਆਂ ਡਾਕਟਰ ਦੇ ਵੱਲੋਂ ਪ੍ਰਿਸਕ੍ਰਿਪਸ਼ਨ ਸੀਗੀਆਂ, ਦਵਾਈਆਂ ਸੀਗੀਆਂ, ਉਹ ਹੋ ਸਕਦਾ ਉਹ ਲਈਆਂ ਗਈਆਂ, ਜਿਹਦਾ ਕਰਕੇ ਉਹ ਕਿਉਂਕਿ ਨਸ਼ੇ ਦੇ ਵਿੱਚ ਆ ਜਾਂਦਾ ਡਰੱਗ ਟੈਸਟ ਦੇ ਵਿੱਚ, ਉਹ ਵੀ ਤਾਂ ਇੱਕ ਕਾਰਨ ਬਣ ਸਕਦਾ।
ਦੇਖੋ ਇਹ ਬਿਲਕੁਲ, ਹਾਂ ਬਿਲਕੁਲ, ਇਹ ਸਹੀ ਗੱਲ ਹੈ ਕਿ ਜਿਸ ਤਰ੍ਹਾਂ ਜ਼ਿਕਰ ਕੀਤਾ ਗਿਆ ਹੈ ਕਿ ਜਿਹੜੀਆਂ ਉਹਦੀਆਂ ਆਪਣੀਆਂ ਪਰਸਨਲ ਦਵਾਈਆਂ ਡਾਕਟਰ ਦੇ ਵੱਲੋਂ ਪ੍ਰਿਸਕ੍ਰਾਈਬ ਕੀਤੀਆਂ ਗਈਆਂ ਜਿਹੜੀਆਂ ਮੈਡੀਸਨ ਨੇ, ਉਹ ਵੀ ਉਸ ਦੇ ਆਧਾਰ ਤੇ ਉਹਨੂੰ ਇਹ ਸ਼ੱਕ ਕੀਤਾ ਗਿਆ ਕਿ ਇਹ ਨਸ਼ੇ ਦੀ ਡੋਜ਼ ਲਈ ਗਈ ਹੈ, ਜਦ ਕਿ ਇਹ ਸਾਰਾ ਕੁਝ ਕਹਿੰਦੇ ਝੂਠ ਦਾ ਪੁਲੰਦਾ ਸੀਗਾ।
ਹੂੰ
ਪਰ ਵੱਡੀ ਗੱਲ ਤਾਂ ਝੰਡ ਸਾਹਿਬ ਇਹ ਹੈ ਕਿ ਦੇਖੋ, ਤੁਸੀਂ ਕਿਸੇ ਨੂੰ ਵੀ ਅਰੈਸਟ ਕਰੋ, ਜੇ ਕੋਈ ਗਲਤੀ ਕਰਦਾ ਕਰੋ, ਪਰ ਯਾਰ ਇੱਥੋਂ ਤੱਕ ਕਿ ਹੁਣ ਪੁਲਿਸ ਵਾਲੇ ਵੀ ਨਫ਼ਰਤ ਦੀ ਹਿੰਸਾ ਜਿਹੜੀ ਹੈ ਉਹ ਫੈਲਾਉਣ ਲੱਗ ਜਾਣ ਤਾਂ ਫਿਰ ਤੁਸੀਂ ਕਿਸ ਦੇ ਕੋਲੋਂ ਆਸ ਕਰ ਸਕਦੇ ਆ? ਜੇ ਜਿਹੜੇ ਲਾਅ ਅਬਾਈਡਿੰਗ ਹੈਗੇ, ਜਿਹੜੇ ਲਾਅ ਨੂੰ ਫਾਲੋ ਕਰਨ ਵਾਲੇ ਆ ਜਾਂ ਜਿਨ੍ਹਾਂ ਨੇ ਲਾਅ ਨੂੰ ਫਾਲੋ ਕਰਵਾਉਣਾ ਆ, ਜੇ ਉਹ ਹੀ ਇਸ ਤਰ੍ਹਾਂ ਕਾਨੂੰਨ ਤੋੜਨ ਲੱਗ ਗਏ ਤਾਂ ਫੇਰ ਤਾਂ ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿਹਦੇ ਜਿਹਦੇ ਉੱਪਰ ਮਰਜ਼ੀ ਤੁਸੀਂ ਕੋਈ ਵੀ ਕਹਿੰਦੇ ਆ ਦੋਸ਼ ਲਾ ਦਿਓ, ਬਾਅਦ ਵਿੱਚ ਭਾਵੇਂ ਕਹਿ ਦਿਓ ਕਿ ਠੀਕ ਹੈ ਜੀ ਉਦੋਂ ਸਾਡੇ ਕੋਲ ਗਲਤੀ ਹੋ ਗਈ ਸੀ। ਜਿੱਦਾਂ ਹੁਣ ਜਸ਼ਨਪ੍ਰੀਤ ਤੇ ਦੋਸ਼ ਲਾਤਾ, ਉਹਦੇ ਮਾਪੇ ਰੋਂਦੇ ਰਹੇ, ਵੇਖੋ ਜੀ ਸਾਡਾ ਬੱਚਾ ਤਾਂ ਅੰਮ੍ਰਿਤਧਾਰੀ ਸਿੱਖ ਆ, ਉਹ ਤਾਂ ਪੰਜ ਪਿਆਰਿਆਂ ਵਿੱਚ ਸ਼ਾਮਲ ਹੁੰਦਾ, ਇਸ ਤਰੀਕੇ ਦੇ ਨਾਲ ਅੱਜ ਤੱਕ ਉਹਨੇ ਨਾ ਕਦੀ ਨਸ਼ਾ ਕੀਤਾ ਤੇ ਨਾ ਹੀ ਕਦੀ ਕਿਸੇ ਨਸ਼ਾ ਕਰਨ ਵਾਲੇ ਦੇ ਨਾਲ ਉਹ ਰਹਿੰਦਾ। ਪਰ ਕਿਹਨੇ ਮੰਨਿਆ? ਕਿਸੇ ਨੇ ਵੀ ਨਹੀਂ ਮੰਨਿਆ। ਤੇ ਪਰ ਜਦੋਂ ਕਹਿੰਦੇ ਗੱਲਬਾਤ ਹੋਈ, ਫਿਰ ਜਦੋਂ ਡਰੱਗ ਟੈਸਟ ਹੋਇਆ ਤੇ ਜਦੋਂ ਰਿਪੋਰਟ ਆਈ ਤਾਂ ਉਹਦੇ ਵਿੱਚ ਫਿਰ ਪੁਲਿਸ ਵਾਲਿਆਂ ਨੇ ਤੇ ਕਹਿ ਲਓ ਕਿ ਇਮੀਗ੍ਰੇਸ਼ਨ ਵਿਭਾਗ ਨੂੰ ਇਹ ਕਹਿਣਾ ਪਿਆ ਕਿ ਸੌਰੀ, ਅਸੀਂ ਸਾਡੇ ਕੋਲ ਉਦੋਂ ਗਲਤੀ ਹੋਈ ਹੈ, ਪਰ ਉਹਨੇ ਨਸ਼ਾ ਜਿਹੜਾ ਨਹੀਂ ਕੀਤਾ ਗਿਆ ਸੀ। ਪਰ ਹੁਣ ਜੇ ਆਹ ਜਿਹੜੀ ਖਬਰ ਹੈ, ਇਹ ਕਹਿੰਦੇ ਵੀ ਜਦੋਂ ਕਿ ਉਹਨੇ ਇਹੋ ਜਿਹਾ ਕੋਈ ਵੀ ਨਸ਼ਾ ਕੀਤਾ ਹੀ ਨਹੀਂ ਸੀਗਾ, ਫਿਰ ਗ੍ਰਿਫਤਾਰ ਵੀ ਕੀਤਾ, ਫਿਰ ਨਾਲ ਨਸਲੀ ਜਿਹੜਾ ਆ ਕਹਿ ਲਓ ਕਿ ਕਮੈਂਟ ਵੀ ਕੀਤੇ ਗਏ ਧਰਮ ਦੇ ਆਧਾਰ ਤੇ ਘੱਟ ਗਿਣਤੀਆਂ ਨੂੰ, ਕਹਿੰਦੇ ਇਹ ਬੁਰੀ ਤਰ੍ਹਾਂ ਜਿਹੜਾ ਉਹ ਪ੍ਰਭਾਵਿਤ ਕਰ ਸਕਦਾ ਹੈ। ਪਰ ਕੈਲਰ ਪੁਲਿਸ ਦੀ ਅੰਦਰੂਨੀ ਮਾਮਲਿਆਂ ਬਾਰੇ
ਇਹ ਸਾਰੀਆਂ ਚੀਜ਼ਾਂ ਰਿਪੋਰਟਾਂ ਦੱਸ ਰਹੀਆਂ, ਇਹ ਅਖਬਾਰ ਦੇ ਸਰੋਤ ਦੱਸ ਰਹੇ ਜਿਹੜੇ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ।
ਹਾਂ ਬਿਲਕੁਲ, ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਬਿਲਕੁਲ ਇਸ ਟਾਈਮ ਪਬਲਿਕ ਡੋਮੇਨ ਵਿੱਚ ਆ ਚੁੱਕੀਆਂ ਆ। ਤੁਸੀਂ ਜਾ ਕੇ ਗੂਗਲ ਤੋਂ ਵੀ ਇਹ ਜਾਣਕਾਰੀ ਪ੍ਰਾਪਤ ਕਰ ਸਕਦੇ ਆ ਇਸ ਕੇਸ ਬਾਬਤ, ਜੋ ਕਿ ਟੈਕਸਸ ਸੂਬੇ ਦੇ ਵਿੱਚ ਹੈਗਾ ਤੇ ਕੈਲਰ ਜਿਹੜੀ ਆ ਸਿਟੀ ਹੈਗੀ ਆ ਤੇ ਉੱਥੇ ਦੀ ਕੈਲਰ ਪੁਲਿਸ ਦੀ ਅੰਦਰੂਨੀ ਮਾਮਲਿਆਂ ਬਾਰੇ ਡਿਵੀਜ਼ਨ ਵੱਲੋਂ ਇਹ ਕਹਿੰਦੇ ਆ ਕਿ ਹੁਣ ਸ਼ਿਕਾਇਤ ਦੀ ਜਿਹੜੀ ਆ ਘੋਖ ਕੀਤੀ ਜਾ ਰਹੀ ਆ, ਪੜਤਾਲ ਕੀਤੀ ਜਾ ਰਹੀ ਹੈ। ਪਰ ਫਿਲਹਾਲ ਜਦ ਤੱਕ ਆਪਾਂ ਨਿਊਜ਼ ਪੜ੍ਹ ਰਹੇ ਹਾਂ, ਹਜੇ ਤੱਕ ਕੋਈ ਸਿੱਟਾ ਵੀ ਜਿਹੜਾ ਉਹ ਸਾਹਮਣੇ ਨਹੀਂ ਆ ਸਕਿਆ। ਪਰ ਇਸ ਖਬਰ ਨੇ ਜਿਹੜਾ ਹੈਗਾ ਆ ਸਿੱਖ ਭਾਈਚਾਰੇ ਵਿੱਚ ਇੱਕ ਇੱਕ ਹਿਸਾਬ ਦਾ ਰੋਸ ਪੈਦਾ ਕੀਤਾ ਆ ਕਿ ਦੇਖੋ ਜਿਹੜੇ ਲੋਕ ਬਿਜ਼ਨਸ ਕਰਦੇ ਆ ਇੱਥੋਂ ਦੇ, ਕਹਿ ਲਓ ਕਿ ਟੈਕਸ ਦਿੰਦੇ ਹੈਗੇ ਆ, ਫਿਰ ਵਧੀਆ ਤਰੀਕੇ ਦੇ ਨਾਲ ਆਪਣਾ ਕਹਿੰਦੇ ਕਿ ਉਹ ਬਿਜ਼ਨਸ ਦੇ ਦੌਰਾਨ ਉੱਥੋਂ ਦੇ ਸਿਟੀਆਂ ਦੇ ਨਾਲ ਰਲ ਕੇ ਚੱਲਦੇ ਹੈਗੇ ਆ, ਕਿਉਂਕਿ ਕਾਨੂੰਨ ਨੂੰ ਪਾਬੰਦ ਹੈਗੇ ਆ, ਤੇ ਜੇ ਉਹਨਾਂ ਦੇ ਨਾਲ ਵੀ ਇੱਦਾਂ ਦਾ ਵਿਤਕਰਾ ਕੀਤਾ ਜਾਂਦਾ ਤੇ ਦੇਖੋ ਬਾਕੀਆਂ ਦਾ ਤੇ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਕੀ ਹਾਲ ਹੋ ਸਕਦਾ।
ਜੀ ਬਿਲਕੁਲ ਜੀ, ਇਹ ਜਾਂਚ ਦਾ ਵਿਸ਼ਾ ਹੈਗਾ ਹਜੇ ਵੀ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜੇ ਇਸ ਖਬਰ ਦੇ ਮੁਤਲਕ ਤੱਥ ਹੋਣਗੇ ਉਹ ਤਾਂ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। ਪਰ ਤੁਸੀਂ ਆਪ ਹਿਸਾਬ ਲਾ ਲਓ ਕਿ ਜੇਕਰ ਜੇਕਰ ਜਿਹੜੇ ਸਾਡੇ ਟਰੱਕ ਵਾਲੇ ਵੀਰ ਜਾਂ ਦੂਜੇ ਤੀਜੇ ਜਿਹੜੇ ਡਰਾਈਵਿੰਗ ਕਰਦੇ ਨੇ, ਕੋਈ ਵੀ ਭਾਜੀ ਇਤਰਾਜ਼ਯੋਗ ਜਿਹੜੀ ਚੀਜ਼ ਹੈ ਆਪਣੀ ਗੱਡੀ ਗੁੱਡੀ ਦੇ ਵਿੱਚ ਨਾ ਰੱਖੋ, ਸਖਤਾਈ ਬਹੁਤ ਹੈ। ਤੇ ਜੇਕਰ ਕਿਤੇ ਚੈਕਿੰਗ ਚੁਕਿੰਗ ਹੋ ਗਈ ਤਾਂ ਇਸ਼ਾਰਾ ਸਮਝੋ ਮੈਂ ਕਿਹਦੀ ਗੱਲ ਕਰ ਰਿਹਾ, ਤੇ ਬਸ ਇਹ ਹੈ ਵੀ ਬਚਾਅ 'ਚ ਬਚਾਅ ਹੈ ਜੀ। ਸ਼ੁਕਰੀਆ ਚੁਗਾਵਾਂ ਸਾਹਿਬ ਗੱਲਬਾਤ ਸਾਂਝੀ ਕਰਨ ਲਈ।
ਧੰਨਵਾਦ ਜੀ।